ਤੁਸੀਂ ਵੇਖ ਰਹੇ ਹੋ ਸਕਾਈਨਸ ਪੰਜਾਬ ਤੇ ਮੈਂ ਤੁਹਾਡੇ ਨਾਲ ਮਿਨਾਕਸ਼ੀ ਤਾਰੀਵਾਲ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਇੱਕ ਵੱਡੀ ਪ੍ਰੈਸ ਵਾਰਤਾ ਕੀਤੀ ਗਈ ਹੈ ਤੇ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਆ ਗਿਆ ਕਿ ਇਹਨਾਂ ਚੋਣਾਂ ਦੇ ਵਿੱਚ ਉਹ ਸੁਖਪਾਲ ਖੈਰਾ ਦਾ ਸਾਥ ਦਿੰਦੇ ਹੋਏ ਨਜ਼ਰ ਆਉਣਗੇ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਮੂਸੇਵਾਲਾ ਦੇ ਇਨਸਾਫ ਨੂੰ ਲੈ ਕੇ ਇੱਕ ਵਫਰਤਾ ਪੰਜਾਬ ਸਰਕਾਰ ਨੂੰ ਘੇਰਿਆ ਗਿਆ ਤੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ ਆਓ ਸੁਣਦੇ ਹਾਂ ਪਰ ਅੱਜ ਮੈਂ ਸਾਰੇ ਪੰਬਲ ਪੂਸੇ ਕਲੀਅਰ ਕਰ ਦੇਣਾ ਚਾਹੁੰਦਾ ਜਿਸ ਤਰ੍ਹਾਂ ਕੋਈ ਕਮੈਂਟਾਂ ਦੇ ਵਿੱਚ ਕੁਝ ਮੈਨੂੰ ਵੀ ਬੁਰਾ ਭਲਾ ਬੋਲ ਰਹੇ ਨੇ ਚਲੋ ਸਰ ਮੱਥੇ ਜਿੱਦਾਂ ਦਾ ਤੁਹਾਡਾ ਵਿਚਾਰ ਹੈ ਜਿੱਦਾਂ ਤੁਸੀਂ ਸੋਚਦੇ ਹੋ ਫਿਰ ਮੱਥੇ ਹੈ ਕਿਉਂਕਿ ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ ਮੈਂ ਦੋ ਸਾਲ ਤੋਂ ਦਰਦ-ਦਰਦੀ ਖਾਣਸ਼ਾਣੀ ਹੈ ਮੈਂ ਹਰ ਲੀਡਰ ਨੂੰ ਅਮਿਤ ਸ਼ਾਹ ਤੋਂ ਲੈ ਕੇ ਭਰਾਉਨ ਗਾਂਧੀ ਤੋਂ ਲੈ ਕੇ ਜਿੰਨੇ ਸਾਡੇ ਕੈਂਡੀਡੇਟ ਨੇ ਲਗਭਗ ਸਾਰਿਆਂ ਨਾਲ ਮੇਰੇ ਇਸ ਵਿਸ਼ੇ ਦੇ ਉੱਤੇ ਡਿਸਕਸ ਹੋਈ ਹੈ ਤਾਂ ਸਾਰੀ ਸੋਚ ਸਮਝਣ ਤੋਂ ਬਾਅਦ ਕੋਈ ਵੀ ਕਿਸੇ ਦੇ ਕਹਿਣ ਤੇ ਕਿਸੇ ਦੇ ਦਬਾਅ ਦੇ ਵਿੱਚ ਕੋਈ ਫੈਸਲਾ ਨਹੀਂ ਲਿਆ ਮੇਰੀ ਮੇਰੀ ਪਰਿਵਾਰ ਦੀ ਮੇਰੀ ਆਪਣੀ ਆਜ਼ਾਦ ਸੋਚ ਨਾਲ ਬਿਨਾਂ ਕਿਸੇ ਡਰ ਭੈਰ ਤੋਂ ਅਸੀਂ ਫੈਸਲਾ ਕੀਤਾ ਕਿ ਅਸੀਂ ਕਾਂਗਰਸ ਨਾਲ ਜੁੜਾਂਗੇ ਉਹਦੀ ਵਜ੍ਹਾ ਇੱਕ ਇਹ ਵੀ ਹੈ ਕਿ ਮੇਰੇ ਮਰਹੂਮ ਪੁੱਤਰ ਮੈਥੋਡ ਦਾ ਮਰਹੂਮ ਮੇਰਾ ਕਹਿਣੋਂ ਦਿਲ ਵੀ ਨਹੀਂ ਕਰਦਾ ਪਰੰਤੂ ਮੈਨੂੰ ਕਹਿਣਾ ਪੈਂਦਾ ਮਜਬੂਰੇ ਵਸ ਉਹਨੇ ਵੀ ਮੇਰਾ ਸੰਸਦ ਆ ਦੀ ਟਿਕਟ ਦੇ ਉੱਤੇ ਮਾਨਸਾ ਤੋਂ ਇਲੈਕਸ਼ਨ ਲੜੀ ਸੀ ਤਾਂ ਮੈਨੂੰ ਲੱਗਿਆ ਵੀ ਸ਼ਾਇਦ ਜੇ ਮੈਂ ਹੁਣ ਕਿਸੇ ਹੋਰ ਪਾਸੇ ਕਦੋਂ ਵਧਾ ਕੇ ਚਲਦਾ ਜਾਂ ਕੋਈ ਏਡੀ ਮੈਨੂੰ ਵਧੀਆ ਗੱਲ ਦੀ ਲੱਗੀ ਔਰ ਜਿਸ ਤਰ੍ਹਾਂ ਦੇ ਲੀਡਰ ਇਸ ਵਾਰ ਆਪਣੇ ਆਏ ਨੇ ਲੋਕ ਸਭਾ ਦੇ ਵਿੱਚ ਮੈਨੂੰ ਇਹਨਾਂ ਤੋਂ ਕਾਫੀ ਉਮੀਦਾਂ ਨੇ ਔਰ ਮੈਂ ਉਮੀਦ ਕਰਦਾ ਵੀ ਇਹ ਬੜੇ ਵਧੀਆ ਤਰੀਕੇ ਨਾਲ ਰਕਾਰ ਤੇ ਲੈ ਕੇ ਆਉਣਗੇ ਕਿਉਂਕਿ ਇਹਨਾਂ ਤੋਂ ਉਮੀਦ ਮੇਰੀ ਕਿਹੜੀਆਂ ਨੇ ਤੁਸੀਂ ਦੇਖੋ ਕੋ ਲਾਰੈਂਸ ਮਿਸ਼ਨੋਈ ਦੇ ਉੱਤੇ 268 ਲਾਤੀ ਹੈ ਔਰ ਉਹ ਗੁਜਰਾਤ لے ਆ ਕੇ ਬਿਠਾ ਦਿੰਦਾ ਹੈ ਜਿਹੜਾ ਬੰਦਾ ਕਤਲ ਕਰਾਉਣਾ ਹੈ ਕੋਈ ਕਾਰੋਬਾਰੀ ਕਰਾਉਣਾ ਹੈ ਕੋਈ ਸਨਿਆਰ ਨੂੰ ਕਰਾਉਣਾ ਹੈ ਕਿਸੇ ਨੂੰ ਕਿਸੇ ਆਰਤੀ ਨੂੰ ਮਰਵਾਉਣਾ ਹੈ ਕਿਸੇ ਫੈਕਟਰੀ ਵਾਲੇ ਨੂੰ ਮਰਵਾਉਣਾ ਹੈ ਜਿਹੜਾ ਬੰਦਾ ਸੌਖਾ ਟੁਪ ਕੰਦਾ ਹੈ ਉਹ ਹਜੇ ਬੰਦੇ ਨੇ ਦੀ ਹਿਟ ਲਿਸਟ ਦੇ ਉੱਤੇ ਨੇ ਤੇ ਜਿਆਦਾ ਪੈਸੇ ਦੇ ਕੇ ਖੜਾ ਛਡਾਉਣਗੇ ਜਾਂ ਮਾਰ ਕੇ ਖੜਾ ਛਡਾਉਣਗੇ ਦੋ ਹੀ ਰਾਹ ਹੈ ਸਾਡੇ ਕੋਲੇ ਤਾਂ ਉਹ ਉਸੇ ਪੋਜੀਸ਼ਨ 'ਚੋਂ ਮੈਂ ਲੰਘਿਆ ਕਿਉਂਕਿ ਮੇਰਾ ਵੀ ਜ਼ਿੰਮੇਵਾਰਾ ਘੱਟ ਇੱਕ ਕਾਰੋਬਾਰੀ ਦਾ ਪ੍ਰੋਗਰਾਮ ਜ਼ਿਆਦਾ ਹੈ। ਔਰ ਅਸੀਂ ਕਰੋੜਾ ਰੁਪਇਆ ਟੈਕਸ ਵੀ ਸਰਕਾਰ ਨੂੰ ਦੇ ਰਹੇ ਹਾਂ ਔਰ ਬੱਤੀ ਫੇਰ ਮਾਰ ਕੇ ਇੱਕ ਜਾਨਵਰਾਂ ਤੋਂ ਵੀ ਵੱਧ ਜਿਹੜੀ ਮੌਤ ਮੇਰੇ ਬੱਚੇ ਨੂੰ ਦੇਤੀ ਹੈ ਔਰ ਜ਼ਿੰਮੇਵਾਰੀ ਕੋਈ ਨਹੀਂ ਲੈਂਦਾ। 2 ਸਾਲ ਹੋ ਗਏ ਨੇ 2 ਸਾਲਾਂ ਦੇ ਵਿੱਚ ਜਿਹੜੀ ਲਾਸਟ ਡੇਟ ਲੱਗ ਕੇ ਗਈ ਹੈ ਉਹਦੇ ਚਾਰਜ ਫਰੇਮ ਹੋਏ ਨੇ। ਮੈਂ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਵੀ ਚਲੋ ਕੇਸ ਸ਼ੁਰੂ ਤਾਂ ਹੋਇਆ ਭਾਵੇਂ 2 ਸਾਲ ਲੱਗ ਕੇ 2 ਸਾਲਾਂ ਦੇ ਵਿੱਚ ਕੇਵਲ ਚਾਰਜ ਫਰੇਮ ਹੋਏ ਨੇ। ਪਰੰਤੂ ਹੁਣ ਅਦਾਲਤ ਨੇ ਕਾਫੀ ਕੰਮ ਖਿੱਚਿਆ ਮੈਨੂੰ ਕਾਫੀ ਉਮੀਦਾਂ ਰਹਿਣ ਜੋ ਕੋਰਟ ਤੋਂ ਵੀ ਉਥੋਂ ਆਪਰ ਨੂੰ ਜੂਰ ਜੱਜਸ ਮਿਲੇਗਾ ਬਾਕੀ ਸਾਰੇ ਜਿੰਨੇ ਵੀ ਸਾਡੇ ਭਰਾ ਇਹ ਖੜੇ ਹੋਏ ਨੇ ਸਾਰਿਆਂ ਨੇ ਮੈਨੂੰ ਭਰੋਸਾ ਦਿੱਤਾ ਹੈ ਵੀ ਅਸੀਂ ਇਸ ਕੇਸ ਨੂੰ ਆਪਣੇ ਇੱਕ ਪਰਿਵਾਰ ਦਾ ਮੈਂਬਰ ਬਣ ਕੇ ਇਸ ਦੀ ਪੈਰਵਾਹੀ ਕਰਾਂਗੇ ਸਾਰੇ ਦੀ ਤੁਹਾਨੂੰ ਜਸਟਿਸ ਕਹਾਵਾਂਗੇ ਜਸਟਿਸ ਸਾਡਾ ਕੀ ਹੈ ਜਸਟਿਸ ਕੋਈ ਮੇਰਾ ਬੇਟਾ ਵਾਪਸ ਨਹੀਂ ਆ ਜਾਣਾ ਮੇਰੀ ਜਿਹੜੀ ਲੜਾਈ ਹੈ ਆ ਜਿਹੜੇ ਸਾਹਮਣੇ ਮੇਰੇ ਸਿੱਧੂ ਬੈਠੇ ਆ ਸਾਰੀ ਇਹਨਾਂ ਦੀ ਲੜਾਈ ਹੈ ਮੈਂ ਤਾਂ ਇਹ ਗੱਲ ਕਹਿਣਾ ਵੀ ਕਿਸੇ ਦਾ ਅਗਲਾ ਸਿੱਧੂ ਨਾ ਮਰੇ ਕੋਈ ਹੋਰ ਕਿਸੇ ਦਾ ਹੋਰ ਬੱਚਾ ਨਾ ਮਰੇ بس ਮੇਰਾ ਜਸਿਸ ਆਹੀ ਹੈ ਮੇਰਾ ਬੱਚਾ ਨਹੀਂ ਮੈਨੂੰ ਮਿਲਣਾ ਸਿਸਟਮ ਅਸੀਂ ਇਹੋ ਜਿਹਾ ਸਰਜੀਏ ਹੁਣ ਤੁਸੀਂ ਦੇਖ ਲਓ ਜੀ ਸਵਾ ਸਾਲ ਹੋ ਗਿਆ ਲੌਂਗਸ ਦੀ ਵੀਡੀਓ ਜੇਲ੍ਹ ਦੇ ਵਿੱਚ ਬਣੀ ਹੋਈ ਸਰਕਾਰ ਡੀਜੀਪੀ ਸਾਹਿਬ ਦੋ ਵਾਰ ਮਾਨਯੋਗ ਹਾਈ ਕੋਰਟ ਨੇ ਕਿਟਾਰੇ ਦੇ ਵਿੱਚ ਵੀ ਖੜ ਕੇ ਤਾਲਬ ਕਰਦੇ ਤਾਂ 3 ਮਹੀਨੇ ਦਾ ਸਮਾਂ ਫੇਰ ਲੈ ਕੇ ਜਦ ਕਿ 7 ਤੇ 8 ਮਾਰਚ ਦੀ ਰਾਤ ਨੂੰ ਲੌਰੈਂਸ ਬਿਸ਼ਨੋਈ ਜੇਲ੍ਹ ਤੋਂ ਬਾਹਰ ਹੁੰਦਾ ਹੈ ਔਰ ਉਹਦੀ ਇੱਕ ਜ਼ਿੰਮੇਵਾਰ ਬੰਦਿਆਂ ਦੁਆਰਾ ਜੋ ਮੁਲਾਜ਼ਮ ਕਹਿ ਸਕਦੇ ਹਾਂ ਉਹਨਾਂ ਨੇ ਜਿਹੜੀ ਵੀਡੀਓ ਕੰਡਕਟ ਕੀਤੀ ਉਹਦਾ ਸਾਰਾ ਪ੍ਰਬੰਧ ਕੀਤਾ ਹੈ ਡਿਜੀਟਲ ਜਿਹੜੀ ਇਹ ਵੀਡੀਓ ਇੰਟਰਵਿਊ ਆ ਉਹਦੀ ਹੋਈ ਹੈ ਜਿਹੜੀ ਕਿ ਬਿਨਾ ਤੁਹਾਡੇ ਸਟੂਡੀਓ ਚ ਜਾਂ ਸੈਟਅਪ ਲਈ ਤੋਂ ਬਿਨਾ ਨਹੀਂ ਹੁੰਦੀ ਆ ਆਪ ਤੌਰ ਤੇ ਆਪਣੀ ਵੀ ਆਈ ਨੀ ਕਲੀਅਰ ਨਹੀਂ ਹੋਣੀ ਜਿੰਨੇ ਆਪਾਂ ਬੈਠੇ ਬੋਲੀ ਜਾਂਦੇ ਆ ਪਰੰਤੂ ਉਹਦਾ ਇੱਕ ਇੱਕ ਸ਼ਬਦ ਦੇ ਇੱਕ ਇੱਕ ਬੜਾ ਸੋਚ ਸਮਝ ਕੇ ਬੜੇ ਤਰੀਕੇ ਦੇ ਨਾਲ ਉਹ ਵੀਡੀਓ ਤਿਆਰ ਕੀਤੀ ਗਈ ਹੈ ਪਰੰਤੂ ਉਹਦਾ ਪਤਾ ਹਲੇ ਤੱਕ ਨਹੀਂ ਲੱਗ ਰਿਹਾ ਇਹਨਾਂ ਚੀਜ਼ਾਂ ਦੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ ਉਹ ਕਾਹਦੇ ਨਹੀਂ ਕੀਤੀ ਗਈ ਤਾਂ ਜੋ ਮੇਰੇ ਜਿਹੜੇ ਦੋ ਗਵਾਹ ਨੇ ਜਾਂ ਮੈਂ ਆ ਅਸੀਂ ਕੋਰਟ ਨਾ ਪਹੁੰਚ ਸਕੀਏ ਸਾਡੇ ਇਹਨਾਂ ਨੂੰ ਡਰਾਇਆ ਜਾ ਸਕੇ ਵੀ ਉਹ ਬੰਦਾ ਇਹਨਾਂ ਸੋਸ਼ਲ ਮੀਡੀਆ ਦੇ ਵਿੱਚ ਪੂਰੀ ਭੂਮਿਕਾ ਨਿਭਾਈ ਲਾਰੈਂਸ ਕੇ ਪਾਸ 700 ਸ਼ੂਟਰ 7000 ਸ਼ੂਟਰ ਦੇਸ਼ ਦੇ ਕੋਨੇ-ਕੋਨੇ ਮੈਂ ਯਾਰ ਇਹ ਕੋਈ ਦਸਨ ਵਾਲੀ ਗੱਲ ਹੈ ਜੇ ਉਹ ਇੰਨੇ ਬਹਾਦਰ ਬੰਦਿਆਂ ਦੀ ਫੌਜ ਤੁਹਾਡੇ ਕੋਲੇ ਵੀ ਚైనా ਬਾਰਡਰ ਤੇ ਲਾਓ ਦੇਸ਼ ਦੀ ਸੁਰੱਖਿਆ ਵਾਲੇ ਪਾਸੇ ਲਾਓ ਮੈਂ ਤਾਂ ਆਪਣਾ ਸਾਰਾ ਜ਼ਿੰਦਗੀ ਦਾ ਪੀੜ ਫੌਜ ਦੇ ਨੇਖੇ ਲਾ ਕੇ ਆਇਆ ਮੈਂ -30 ਟੈਂਪਰੇਚਰ ਦੇ ਵਿੱਚ ਰਹਿ ਕੇ ਆਇਆ ਤੇ ਔਰ ਮੈਨੂੰ ਸਾਡੇ ਤੋਂ ਤੁਸੀਂ ਦੇਸ਼ ਭਗਤੀ ਦੇ ਜਾਂ ਸਬੂਤ ਮੰਗੋਗੇ ਚਲੋ ਤੁਸੀਂ ਮੇਰਾ ਬੱਚਾ 28 ਸਾਲ ਦਾ ਮਾਰਤਾ ਦਿੱਤਾ ਠੀਕ ਹੈ ਸਿਸਟਮ ਦੀ ਭੇਡ ਚੜ ਗਈ ਸੀ ਪਰੰਤੂ ਜਿਹੜਾ ਨਵਾਂ ਅਸੀਂ 100 ਹੂਲਾ ਫੱਕਿਆ ਆਪਦਾ ਮਹਿੰਗਾ ਸਸਤਾ ਕਿਦੋਂ ਟ੍ਰੀਟਮੈਂਟ ਲੈ ਲਿਆ ਨਵਾਂ ਬੱਚੇ ਨੇ ਜਨਮ ਲਿਆ ਉਹ ਤਾਂ ਤੁਹਾਡੇ ਤੋਂ ਕੀ ਭਰੋਗੇ ਸਾਡਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਹਲੇ 8-10 ਦਿਨ ਅਸੀਂ ਡਿਲੀਵਰੀ ਹੋਰ ਲੇਟ ਕਰ ਸਕਦੇ ਹਾਂ ਇਸ ਤੋਂ ਇਲਾਵਾ ਮੂਸੇਵਾਲਾ ਦੇ ਛੋਟੇ ਭਰਾ ਦੇ ਜਨਮ ਮੌਕੇ ਜੋ ਵਿਵਾਦ ਹੁੰਦਾ ਉਸ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਪਿਤਾ ਬਲਕੌਰ ਸਿੰਘ ਦੇ ਵੱਲੋਂ ਕਰ ਦਿੱਤਾ ਗਿਆ ਕਿਹੜਾ ਖੁਲਾਸਾ ਕੀਤਾ ਗਿਆ ਕਿਹੜੀ ਵੱਡੀ ਗੱਲ ਲੋਕਾਂ ਨੂੰ ਦੱਸੀ ਗਈ ਹੈ ਆਓ ਤੁਹਾਨੂੰ ਦਿਖਾ ਦਿੰਦੇ ਹਾਂ ਸਾਡੇ ਮਗਰ ਭੇਜੇ ਸਾਡੇ ਤੇ ਪ੍ਰੈਸ਼ਰ ਬਣਾਇਆ ਤਾਂ ਸਾਨੂੰ ਇਹ ਮੰਨ ਦੇ ਵਿੱਚ ਡਰ ਪੈਦਾ ਹੋ ਗਿਆ ਵੀ ਕਿਤੇ ਇਸ ਬਸਤਾ ਦੇ ਵਿੱਚ ਹਸਪੀਟਲ ਨੇ ਸਾਨੂੰ ਜਵਾਬ ਨਾ ਦੇ ਦੇ ਵੀ ਅਸੀਂ ਡਿਲੀਵਰੀ ਨਹੀਂ ਕਰਾਉਣੀ ਗੌਰਮੈਂਟ ਦਾ ਦਬਾਇਆ ਸਰ ਵੀ ਮੈਂ ਇਸ ਪੋਜੀਸ਼ਨ 'ਚ ਤਾਂ ਮੈਂ ਟਰੈਵਲ ਵੀ ਨਹੀਂ ਕਰ ਸਕਦਾ ਅਸੀਂ ਰਿਸਕ ਲੈ ਕੇ ਵੀ ਚਲੋ ਜੀ ਜਿੰਮੇ ਹੈ ਤੁਸੀਂ ਬੱਚਾ ਦੁਨੀਆ ਤੇ ਲੈ ਕੇ ਆਓ ਦੇਖਾਂਗੇ ਜੇ ਮਾ ਅੱਗੇ ਹੋਊਗਾ ਜਿੱਦਾਂ ਦਾ ਅੱਗੇ ਟ੍ਰੀਟਮੈਂਟ ਹੋ ਅੱਗੇ ਚੱਲਾਂਗੇ ਯਾਨੀ ਸਾਡੀ ਗੌਰਮੈਂਟ ਤੇ ਇੰਨੇ ਇਹਨਾਂ ਨੇ ਭੈ ਦੇ ਹਾਲਾਤ ਐ ਚਲੋ ਮੇਰਾ ਬੱਚਾ ਦਾ ਗਾਣੇ ਲਿਖਦਾ ਸੀ ਉਹ ਇਹਨਾਂ ਦੇ ਸਿਸਟਮ ਦੇ ਖਿਲਾਫ ਉਹਨਾਂ ਗਾਣੇ ਚ ਪਾਉਂਦਾ ਸੀ ਮੇਰਾ ਮਾਸੂਮ ਕੀ ਕਰਦਾ ਹੈ ਉਹ ਤਾਂ ਹਲੇ ਦੁਨੀਆ ਤੋਂ ਉਹ ਵੀ ਨਹੀਂ ਪਤਾ ਮੈਂ ਜਨਮ ਕਿੱਥੇ ਲੈ ਰਿਆ ਉਹਨਾਂ ਤੋਂ ਕੀ ਘਬਰਾਹਟ ਹੋਈ ਸੈਂਟਰ ਨੇ 14 ਤਰੀਕ ਨੂੰ ਚਿੱਠੀ ਕੱਢੀ ਨਾਲ ਦੀ ਨਾਲ ਹੀ ਪ੍ਰਿੰਸੀਪਲ ਸੈਕਟਰੀ ਤੋਂ ਹੁੰਦੀ ਹੋਈ ਹੈਲਥ ਮਨਿਸਟਰ ਤੋਂ ਹੁੰਦੀ ਹੋਈ ਸਾਡੇ ਮਾਨਸਾ ਆ ਗਈ ਮਾਨਸਾ ਸੀਐਮਓ ਦੇ ਰਿਕਾਰਡ 'ਚ ਸਾਰਾ ਕੁਝ ਦਰਜ ਹੈ ਸੀ ਜਿੱਦ ਨੇ ਕਨਸੀਵ ਕਰਾ ਕੇ ਸਾਰੀ ਜਾਣਕਾਰੀ ਦਿੱਤੀ ਹੈ ਉਹਦੇ ਬਾਵਜੂਦ ਫਿਰ ਜਦੋਂ ਮਾਨਸਾ ਤੋਂ ਅਸੀਂ ਬਠਿੰਡੇ ਐਡਮਿਟ ਹੋਏਗੇ ਤਾਂ ਬਠਿੰਡੇ ਦਾ ਸੀਐਮਓ ਸਾਡੇ ਮਗਰ ਪਾਤਾ ਵੀ ਇਹਨਾਂ ਗੱਲਾਂ 'ਚ ਕੀ ਘਬਰਾਹਟ ਜੋ ਵੀ ਹੋ ਰਿਹਾ ਹੈ। ਜਿਹੜਾ ਬੰਦਾ ਬੜਾ ਬਹਾਦਰ ਮੰਨ ਤੋਂ ਮੈਂ ਨਾ ਉਹ ਇਹ ਜਿਹੜੀ ਸੀ ਉਹਨੂੰ ਮਾਰਿਆ ਨੂੰ ਇਹ ਕਿਉਂ ਕਿਉਂ ਲੱਤੀ ਸੀ ਜਿਹੜੇ ਕੋਲ ਲੱਗਦਾ ਯਾਰ ਸੀ ਕਿਸੇ ਬਲੋਗਿੰਗ ਕੋਈ ਕਿਉਂ ਕਿਹਨਾਂ ਨਾਲ ਦੁਦੇ ਬਾਤ ਕਰ ਰਹੇ ਸੀ ਜਿਸ ਨੂੰ ਕਾਪੀ ਖੜਾ ਲੈਣ ਤੇ ਕੋਈ ਦਿੱਕਤ ਵਾਲੀ ਕਰਨੀ ਸਾਨੂੰ ਕੋਈ ਧਮਕੀ ਵਾਲਾ ਚੱਕਰ ਨਹੀਂ ਸੀ ਉਹਦਾ। ਪਰੰਤੂ ਮਾਰਿਆ ਗਿਆ ਤਾਂ ਬੜੀ ਸਾਸ਼ਿਤ ਤਹਿਤ ਮਾਰਿਆ ਗਿਆ। ਇਹਨਾਂ ਕਾਰਨਾਂ ਦੀ ਜਿਹੜੀ ਕੋਕ ਪੜਤਾਲ ਕਰਨੀ ਬਣਦੀ ਹੈ। ਉਹ ਮੈਂ ਸਾਰੇ ਭਰਾਵਾਂ ਨੂੰ ਸਾਡੀ ਬੜੀ ਤਫਤੀਸ਼ ਦੇ ਨਾਲ ਰਾਹੁਲ ਗਾਂਧੀ ਤੱਕ ਵੀ ਮੇਰੀ ਇਸ ਵਿਸ਼ੇ ਤੇ ਬਹੁਤ 35 35 40 40 ਮਿੰਟ ਗੱਲਬਾਤ ਹੋਈ ਔਰ ਮੈਂ ਉਮੀਦ ਕਰਨਾ ਇੰਡੀਆ ਲਾਈਨਸ ਪੂਰੇ ਇੰਡੀਆ ਭਰ ਚੋਂ ਵਧੀਆ ਪਰਫਾਰਮੈਂਸ ਤੇ ਆ ਰਿਹਾ ਹੈ ਪ੍ਰਮਾਤਮਾ ਕਰੇ ਆਪਾਂ 4 ਜੂਨ ਨੂੰ ਇੱਕ ਵੱਡਾ ਬਦਲਾ ਲੈ ਕੇ ਆਵਾਂਗੇ ਤਾਂ ਆਪਾਂ ਸੰਗਰੂਰ ਵਾਲੇ ਮਾਨਸਾ ਬਠਿੰਡੇ ਵਾਲੇ ਆਪਾਂ ਇਧਰੋਂ ਪਿੱਛੇ ਨਾ ਰਹਿ ਜੀ ਜਿੱਦਾਂ ਪਹਿਲਾ ਬਦਲਾ ਦੀ ਭੇਡ ਚੜ ਕੇ ਤੇ ਆਪਣੇ ਕੈਂਡੀਡੇਟ ਆਪਾਂ ਵੀ ਵੱਧ ਤੋਂ ਵੱਧ ਮਿਹਨਤ ਕਰਕੇ ਇਹਨੂੰ ਜਿਤਾ ਕੇ ਭੇਜੀਏ ਸੋਮਰ ਹੂਮ ਗਾਇਕ ਕੋ ਸਿਦਮਸ ਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਖੈਰਾ ਦੇ ਹੱਕ ਦੇ ਵਿੱਚ ਖੜਨ ਦਾ ਐਲਾਨ ਕਰ ਦਿੱਤਾ ਗਿਆ ਪਰ ਹੁਣ ਦੇਖਣਾ ਹੋਵੇਗਾ ਕਿ ਜਦੋਂ ਇਲੈਕਸ਼ਨ ਹੋਣਗੇ ਤਾਂ ਉਦੋਂ ਸੰਗਰੂਰ ਦੇ ਲੋਕ ਕਿਸ ਨੂੰ ਜਿਤਾ ਕੇ ਐਮਪੀ ਬਣਾਉਣਗੇ